ਸਵਾਗਤ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਉੱਤੇ। ਲਗਾਤਾਰ ਅਸੀਂ ਹਰ ਇੱਕ ਮੁੱਦੇ ਤੇ ਗੱਲ ਕਰਦੇ ਹਾਂ, ਤੁਹਾਡੇ ਸਾਹਮਣੇ ਹਰ ਇੱਕ ਜਿਹੜੀ ਖਬਰ ਦਾ ਵਾ ਜ਼ਿਕਰ ਕਰਦੇ ਹਾਂ। ਕੋਈ ਵੀ ਖਬਰ ਆਉਂਦੀ ਆ, ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਤੇ ਅੱਜ ਸਾਡੇ ਚੈਨਲ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਜੋ YouTuber bhana sidhu, ਜਿਨ੍ਹਾਂ ਨੂੰ ਸਮਾਜ ਸੇਵੀ ਵੀ ਕਿਹਾ ਜਾਂਦਾ ਹੈ ਕਿ ਲੋਕਾਂ ਦੀ ਬਹੁਤ ਹੈਲਪ ਕਰਦੇ ਨੇ ਉਹ, ਤੇ ਲੋਕੀ ਵੀ ਕਾਫੀ ਉਹਨਾਂ ਨੂੰ ਪਸੰਦ ਕਰਦੇ ਨੇ। ਸੋਸ਼ਲ ਮੀਡੀਆ ਤੇ ਕਾਫੀ ਉਹ ਮਸ਼ਹੂਰ ਵੀ ਨੇ, ਯੂਟਿਊਬਰ ਨੇ, ਹੈਲਪ ਕਰਦੇ ਨੇ। ਤੇ ਪੰਜਾਬ ਦੇ ਵਿੱਚ ਜਦੋਂ ਆਫਤਾਂ ਆਈਆਂ ਸੀਗੀਆਂ, ਹੜ੍ਹ ਆਏ ਸੀਗੇ, ਉਸ ਟਾਈਮ ਵੀ ਉਹਨਾਂ ਨੇ ਕਾਫੀ ਜਿਹੜੀ ਹੈਲਪ ਕੀਤੀ। ਤੇ ਅੱਜ ਜੋ ਗੱਲ ਕਰਾਂਗੇ ਅਸੀਂ bhana sidhu ਬਾਰੇ ਗੱਲ ਕਰਾਂਗੇ। ਲਗਾਤਾਰ ਕਾਫੀ ਦਿਨ ਤੋਂ ਸੁਰਖੀਆਂ ਦੇ ਵਿੱਚ ਨੇ bhana sidhu ਕਿ ਉਹਨਾਂ ਨੂੰ ਜਿਹੜੀ ਉਹਨਾਂ ਤੇ ਐਫ ਆਈ ਆਰ ਲਗਾਈਆਂ ਜਾ ਰਹੀਆਂ, ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ। ਲਗਾਤਾਰ ਮੀਡੀਆ ਦੇ ਉੱਤੇ, ਹਰੇਕ ਚੈਨਲ ਦੇ ਉੱਤੇ ਜੋ bhana sidhu ਬਾਰੇ ਖਬਰਾਂ ਆ ਰਹੀਆਂ ਨੇ। ਤੇ ਅੱਜ ਜ਼ਿਕਰ ਕਰਾਂਗੇ ਜਿਹੜੇ ਯੂਟਿਊਬਰ ਆ bhana sidhu ਬਾਰੇ ਕਿ ਜਿਹੜੀਆਂ ਉਹਨਾਂ ਤੇ ਧਾਰਾਵਾਂ ਲਗਾਈਆਂ ਗਈਆਂ, ਜਿਹੜੀਆਂ ਐਫ ਆਈ ਆਰ ਹੋਈਆਂ ਉਹਨਾਂ ਦੇ ਉੱਤੇ, ਕੀ ਉਹ ਸਹੀ ਆ ਜਾਂ ਗਲਤ ਆ, ਕਿਵੇਂ ਇਹ ਧਾਰਾ ਲਗਾਈਆਂ ਗਈਆਂ, ਇੰਨੀ ਜਲਦੀ ਕਿੱਦਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਅੱਜ bhana sidhu ਬਾਰੇ ਗੱਲ ਕਰਾਂਗੇ। ਤੇ ਜੋ ਉਹਨਾਂ ਦੇ ਉੱਤੇ F I F I R ਹੋਈਆਂ ਨੇ, ਉਹਨਾਂ ਤੇ ਜਿਹੜੀਆਂ ਧਾਰਾ ਲਗਾਈਆਂ ਗਈਆਂ ਨੇ, ਪਹਿਲੀ ਧਾਰਾ ਜਿਹੜੀ ਆ ਤਿੰਨ ਸੌ ਤੇਈ ਲਗਾਈ ਗਈ ਆ, ਤੇ ਦੂਜੇ ਨੰਬਰ ਤੇ ਤਿੰਨ ਸੌ ਇਕਤਾਲੀ, ਤੇ ਤੀਸਰੇ ਨੰਬਰ ਤੇ ਜਿਹੜੀ ਆ ਚੌਂਤੀ ਐਨ ਜਿਹੜੀ, ਉਸ ਤੋਂ ਬਾਅਦ ਆ ਪੰਜ ਸੌ ਛੇ। ਜਿਹੜੀ ਸਭ ਤੋਂ ਵੱਡੀ ਜਿਹੜੀ ਧਾਰਾ ਲਗਾਈ ਗਈ ਆ ਉਹਨਾਂ ਦੇ ਉੱਤੇ ਤਿੰਨ ਸੌ ਉਨਾਸੀ ਬੀ। ਦੋਸਤੋ, ਇਹ ਧਾਰਾ ਜਿਹੜੀ ਆ ਇੱਕ ਬਹੁਤ ਵੱਡੀ ਧਾਰਾ ਉਹਨਾਂ ਦੇ ਉੱਤੇ ਲਗਾਈ ਗਈ ਆ। ਇਸ ਦੇ ਵਿੱਚ ਜ਼ਿਕਰ ਕਰਦੀ ਕਿ ਸਾਨੂੰ ਜਿੰਨੀ ਕੁ ਜਾਣਕਾਰੀ ਆ, ਤੁਸੀਂ ਗੂਗਲ ਦੇ ਉੱਤੇ ਜਾ ਕੇ ਇਸ ਨੂੰ ਸਰਚ ਵੀ ਕਰ ਸਕਦੇ, ਤਿੰਨ ਸੌ ਉਨਾਸੀ ਬੀ ਧਾਰਾ ਹੈ ਕੀ ਆ। ਇਸ ਦੇ ਵਿੱਚ ਇਹ ਹੁੰਦਾ ਕਿ ਤੁਸੀਂ ਕਿਸੇ ਦੇ ਨਾਲ ਲੁੱਟ ਖੋਹ ਕੀਤੀ ਆ, ਉਸ ਦੇ ਸੱਟਾਂ ਮਾਰ ਕੇ ਤੁਸੀਂ ਉਸ ਦੇ ਨਾਲ ਜਿਹੜੀ ਆ ਵਾਰਦਾਤ ਕੀਤੀ ਆ, ਇਸ ਦੇ ਵਿੱਚ ਮਤਲਬ ਕਿ ਘੱਟ ਤੋਂ ਘੱਟ ਦਸ ਸਾਲ ਦੀ ਜਿਹੜੀ ਸਜ਼ਾ ਉਹ ਤੁਹਾਨੂੰ ਹੋ ਸਕਦੀ ਹੈ। ਦੋਸਤੋ, ਇਹ ਜਿਹੜਾ ਮਾਮਲਾ ਸੀਗਾ ਇੱਕੀ ਬਾਰਾਂ ਦੀ ਜਿਹੜੀ ਘਟਨਾ ਸੀਗੀ, ਪਰ ਜਿਹੜਾ ਮਾਮਲਾ ਵਾ ਇੱਕ ਮਹੀਨਾ ਲੇਟ ਜਿਹੜਾ ਵਾ ਇਹ ਰਜਿਸਟਰਡ ਕੀਤਾ ਗਿਆ। ਵੀਹ ਇੱਕ ਨੂੰ ਜਿਹੜਾ ਵਾ ਇਹ ਜਿਹੜਾ ਮਾਮਲਾ ਵਾ ਰਜਿਸਟਰਡ ਕੀਤਾ ਗਿਆ, ਪਰ ਸਵਾਲ ਇਹ ਵੀ ਜਿਹੜਾ ਵਾ ਚੱਕਿਆ ਜਾ ਰਿਹਾ ਵਾ ਕਿ ਜਿਹੜੀ ਆ ਇੱਕ ਮਹੀਨੇ ਬਾਅਦ ਜਿਹੜਾ ਵਾ ਇਹ ਰਜਿਸਟਰਡ ਕਿਉਂ ਕੀਤੀ ਗਈ ਆ। ਜਿਹੜੀ ਸ਼ਿਕਾਇਤ ਕਰਤਾ ਵਾ ਉਸ 'ਤੇ ਵੀ ਸਵਾਲ ਜਿਹੜੇ ਆ ਇਸ ਦੇ ਉੱਤੇ ਖੜ੍ਹੇ ਹੁੰਦੇ ਆ ਕਿ ਇੱਕ ਮਹੀਨਾ ਬਾਅਦ ਹੀ ਕਿਉਂ ਇਹ ਜਿਹੜੀ ਆ ਜਿਹੜੀ ਰਜਿਸਟਰਡ ਕੀਤੀ ਗਈ ਆ, ਤੇ ਜਿਹੜੀ ਇਹਦੀ ਐਮ ਐਲ ਆਰ ਵਗੈਰਾ ਕਟਾਈ ਗਈ ਜਾਂ ਮੈਡੀਕਲ ਇਹਦਾ ਕਰਵਾਇਆ ਗਿਆ, ਇਸ 'ਤੇ ਵੀ ਸਵਾਲ ਬੜੇ ਮਤਲਬ ਕਿ ਜਿਹੜੇ ਆ ਉਹ ਚੱਕੇ ਜਾ ਰਹੇ ਨੇ। ਕਾਫੀ ਦੇਰ ਤੋਂ ਜਿਹੜਾ bhana sidhu ਆ ਉਹ ਸੁਰਖੀਆਂ ਦੇ ਵਿੱਚ ਸੀਗਾ, ਸਰਕਾਰ ਦੇ ਖਿਲਾਫ ਵੀ ਬੋਲਦਾ, ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੇ ਸਰਕਾਰ ਦੇ ਵੀ ਖਿਲਾਫ ਸੀ ਉਹ। ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਸ਼ਾਇਦ ਸਰਕਾਰ ਨੇ ਹੀ, ਸੂਤਰਾਂ ਤੋਂ ਜਿਹੜੀ ਇਹ ਜਾਣਕਾਰੀ ਮਿਲਦੀ ਹੈ ਕਿ ਸਰਕਾਰ ਨੇ ਹੀ ਸ਼ਾਇਦ ਜਿਹੜੇ bhana sidhu ਤੇ ਜਿਹੜੇ ਪਰਚੇ ਝੂਠੇ ਪਰਚੇ ਪਵਾਏ। ਹੁਣ ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਜੋ ਸੋਸ਼ਲ ਮੀਡੀਆ 'ਤੇ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਸਰਕਾਰ ਦੇ ਖਿਲਾਫ ਬੋਲਦੇ ਸੀ ਉਹ, ਭਗਵੰਤ ਮਾਨ ਸਰਕਾਰ ਦੇ ਖਿਲਾਫ ਜਿਹੜੀ ਆ ਉਹ ਬੋਲਦੇ ਹੁੰਦੇ ਸੀਗੇ। ਪਰ ਕਿਤੇ ਨਾ ਕਿਤੇ ਜੋ ਇਹ ਧਾਰਾਵਾਂ ਲਗਾਈਆਂ ਗਈਆਂ ਸਹੀ ਆ ਜਾਂ ਗਲਤ, ਹੁਣ ਇਹ ਤਾਂ ਜਾਂਚ ਤੋਂ ਬਾਅਦ ਹੀ ਜਿਹੜੀ ਆ ਸਾਰਾ ਜਿਹੜੀ ਪੁਸ਼ਟੀ ਜਿਹੜੀ ਹੋਊਗੀ। ਪਰ ਜਿਹੜੀ ਇਸ ਦੀ ਜਿਹੜੀ ਹੁਣ ਇਹਦੀ ਧਾਰਾ ਲਗਾਈ ਗਈ ਆ ਤਿੰਨ ਸੌ ਉਨਾਸੀ ਬੀ, ਤੁਸੀਂ ਗੂਗਲ 'ਤੇ ਜਾ ਕੇ ਉਹਨੂੰ ਸਰਚ ਕਰਕੇ ਵੀ ਦੇਖ ਸਕਦੇ ਹੋ, ਜਿੰਨੀ ਕੁ ਸਾਨੂੰ ਜਾਣਕਾਰੀ ਹੈਗੀ ਇਸ ਬਾਰੇ। ਤੇ ਕਈ ਵਾਰ ਇੱਦਾਂ ਦੇ ਜਿਹੜੇ ਮਾਮਲੇ ਹੁੰਦੇ ਆ ਏਜੰਟ ਵਾਲੇ, ਪੁਲਿਸ ਪਿੱਛੇ ਵੀ ਹਟ ਜਾਂਦੀ ਹੈ ਕਿ ਤੁਸੀਂ ਕੋਰਟ ਕੋਰਟ ਦੇ ਵਿੱਚ ਜਾ ਕੇ ਇਸਦਾ ਜੋ ਵੀ ਆ ਕੰਪਲੇਂਟ ਕਰੋ, ਤੇ ਪਿੱਛੇ ਹਟ ਜਾਂਦੀ ਇੱਦਾਂ ਦਾ ਕਿ ਆਪਣਾ ਲੈਣ ਦੇਣ ਜਿਹੜਾ ਕੋਰਟ ਦੇ ਵਿੱਚ ਜਾ ਕੇ ਕਰੋ। ਪਰ ਇਹ ਜਿਹੜਾ ਮਾਮਲਾ ਵਾ ਇਹ ਸ਼ੱਕੀ ਵੀ ਜਾਪਦਾ ਵਾ ਕਿ ਇੱਕ ਮਹੀਨੇ ਬਾਅਦ ਜਿਹੜੀ ਆ bhana sidhu ਤੇ ਜਿਹੜੀ ਆ ਇਹ ਜਿਹੜੀ ਕੰਪਲੇਂਟ ਰਜਿਸਟਰਡ ਹੋਈ ਆ, ਇਹ ਇੱਕ ਮਹੀਨੇ ਦਾ ਗੈਪ ਜਿਹੜਾ ਕਿਉਂ ਪਾਇਆ ਗਿਆ ਇਸ ਦੇ ਵਿੱਚ। ਤੇ ਹਾਲਾਂਕਿ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਸ਼ਾਇਦ ਜ਼ਮਾਨਤ ਮਿਲ ਜਾਵੇ ਜਾਂ ਨਹੀਂ ਮਿਲਣੀ, ਇਹ ਤਾਂ ਹੁਣ ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਜੋ ਇਸ ਟਾਈਮ ਖੱਜਲ ਖਰਾਬੀ ਹੋ ਰਹੀ ਆ ਉਹ ਤਾਂ ਹੋ ਰਹੀ ਆ। ਐਫ ਆਈ ਆਰ ਜਿਹੜੀ ਹੈ ਇੰਨੀ ਲੇਟ ਕਿਉਂ ਹੋਈ? ਤੇ bhana sidhu ਦੇ ਜਿਹੜੇ ਹੱਕ ਦੇ ਵਿੱਚ ਕਾਫੀ ਸੋਸ਼ਲ ਮੀਡੀਆ 'ਤੇ ਪ੍ਰਚਾਰ ਵੀ ਹੋ ਰਿਹਾ ਵਾ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਕਾਫੀ ਜਿਹੜੇ ਲੋਕ ਨੇ ਉਹ ਆ ਗਏ ਨੇ। ਤੇ ਹੁਣ ਦੇਖਣਾ ਇਹ ਹੋ ਗਿਆ ਕਿ ਅੱਗੇ ਜਿਹੜਾ ਫੈਸਲਾ ਉਹ ਕੀ ਆਉਂਦਾ ਵਾ। ਤੇ ਐਡਾ ਵੱਡਾ ਜਿਹੜਾ ਉਹਨਾਂ ਦੇ ਉੱਤੇ ਆਈ ਪੀ ਐਸ ਦੀ ਧਾਰਾ ਲਗਾਈ ਗਈ ਹੈ ਤਿੰਨ ਸੌ ਉਨਾਸੀ ਬੀ। ਇਹ ਇੱਕ ਵਾਰ ਦੀ ਗੱਲ ਸੁਣਾਉਂਦੇ, ਇੱਕ ਜਿਹੜੇ ਆ ਵਕੀ ਜੱਜ ਸਾਹਿਬ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਸੀ, ਇੱਕ ਚੌਂਕੀਦਾਰ ਦੇ ਨਾਲ ਖੋਹ ਹੋਈ ਸੀ, ਉਹਨਾਂ ਦੇ ਚਾਕੂ ਮਾਰ ਦਿੱਤੇ ਗਏ। ਉਸ ਦੇ ਵਿੱਚ ਵੀ ਇਸ ਦੇ ਜਿਹੜੀ ਆ ਐਡੀ ਵੱਡੀ ਧਾਰਾ ਜਿਹੜੀ ਆ ਲਗਾਈ ਗਈ ਦਸ ਸਾਲ ਦੀ, ਤੇ ਇੱਕ ਬਹੁਤ ਵੱਡੀ ਧਾਰਾ ਵਾ ਇਹ ਜੋ ਵੀ ਹੈਗਾ। ਤੇ ਲਗਾਤਾਰ ਉਹਨਾਂ ਦੇ ਉੱਤੇ ਜਿਹੜੀਆਂ ਐਫ ਆਈ ਆਰ ਕੱਟ ਹੋ ਰਹੀਆਂ ਵਾ। ਤੇ ਕਿਤੇ ਨਾ ਕਿਤੇ ਦੋਸਤੋ ਅਸੀਂ ਵੀ ਤੁਹਾਨੂੰ ਇਹ ਕਹਿੰਦੇ ਆ ਕਿ ਜੋ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਕਿਸੇ ਦੇ ਖਿਲਾਫ ਬੋਲਦੇ ਆ, ਆਪਾਂ ਨੂੰ ਨਹੀਂ ਬੋਲਣਾ ਚਾਹੀਦਾ। ਤੇ ਹੁਣ ਪੰਜਾਬ ਵਿੱਚ ਆਏ ਦਿਨ ਏਜੰਟਾਂ ਵੱਲੋਂ ਵੀ ਠੱਗੀਆਂ ਵੱਜ ਰਹੀਆਂ ਨੇ। ਹੁਣ bhana sidhu ਇੱਕ ਸਮਾਜ ਸੇਵੀ ਨੇ, ਉਹਨਾਂ ਨੇ ਵੀ ਇੱਕ ਕਦਮ ਚੱਕਿਆ ਸੀ। ਕਾਫੀ ਲੋਕ ਉਹਨਾਂ ਦੇ ਕੋਲ ਜਾ ਰਹੇ ਸੀਗੇ ਇੱਕ, ਤੇ ਉਸ ਤੋਂ ਬਾਅਦ ਕਾਫੀ ਦੇਰ ਤੋਂ ਜਿਹੜੀਆਂ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਉਹਨਾਂ ਦੇ ਖਿਲਾਫ, ਤਿੰਨ ਸੌ ਉਨਾਸੀ ਬੀ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਚੌਂਤੀ, ਪੰਜ ਸੌ ਛੇ ਜਿਹੜੀ ਧਾਰਾ ਲਗਾਈ ਗਈ ਆ। ਹੁਣ ਜਿਹੜੇ ਸੋਸ਼ਲ ਮੀਡੀਆ ਤੇ ਲੋਕ ਵੀ ਬੜੇ ਇਕੱਠੇ ਹੋ ਰਹੇ, ਜਿਹੜੇ ਸਮਾਜ ਸੇਵੀ ਵੀ ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਨੇ ਤੇ bhana sidhu ਦੇ ਹੱਕ 'ਚ ਸਿਆਸੀ ਜਿਹੜੀਆਂ ਪਾਰਟੀਆਂ ਵੀ ਜਿਹੜੀਆਂ ਡਟ ਗਈਆਂ ਵਾ। ਸਰਕਾਰ ਜਾਣਬੁੱਝ ਕੇ ਉਹ ਕਹਿ ਰਹੇ ਕਿ ਇਹ bhana sidhu ਤੇ ਜਿਹੜੇ ਜ਼ੁਲਮ ਉਠਾ ਰਹੇ ਨੇ ਤੇ ਜਿਹੜੇ ਕਾਂਗਰਸ ਦੇ ਲੀਡਰ ਆ, ਅਕਾਲੀ ਦੇ ਲੀਡਰ ਆ, ਉਹ ਵੀ ਜਿਹੜੇ bhana sidhu ਦੇ ਹੱਕ ਦੇ ਵਿੱਚ ਆ ਰਹੇ ਨੇ। ਤੇ ਦੋਸਤੋ, ਲਗਾਤਾਰ ਜਿਹੜੀਆਂ ਅਸੀਂ ਇੱਦਾਂ ਦੀਆਂ ਖਬਰਾਂ ਤੁਹਾਨੂੰ ਸਾਰਾ ਕੁਝ ਦੱਸਦੇ ਰਹਿੰਦੇ ਉਸ ਦੇ ਬਾਰੇ। ਤੇ ਤੇ ਜਿਹੜੀ bhana sidhu ਨੂੰ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜਿਹੜੀ ਇਹ ਧਾਰਾ ਲਗਾਈ ਗਈ ਆ ਉਹਨਾਂ ਦੇ ਉੱਤੇ ਤਿੰਨ ਸੌ ਉਨਾਸੀ ਬੀ, ਇਹਦੇ ਵਿੱਚ ਘੱਟ ਤੋਂ ਘੱਟ ਉਹਨਾਂ ਨੂੰ ਦਸ ਸਾਲ ਦੀ ਜਿਹੜੀ ਆ ਉਹ ਸਜ਼ਾ ਜਿਹੜੀ ਆ ਹੋ ਸਕਦੀ ਆ। ਤੇ ਆਈ ਪੀ ਐਸ ਦੀ ਧਾਰਾ ਜਿਹੜੀ ਤਿੰਨ ਸੌ ਉਨਾਸੀ ਲਗਾਈ ਗਈ ਹੈ, ਇਹ 'ਚ ਦਸ ਸਾਲ ਦੀ ਜਿਹੜੀ ਸਜ਼ਾ ਹੋ ਸਕਦੀ ਹੈ। ਮੈਂ ਮਤਲਬ ਕਿ ਦੋਸਤੋ, ਕਹਿਣ ਦਾ ਮਤਲਬ ਇਹ ਆ ਕਿ ਇੱਕ ਮਹੀਨੇ ਬਾਅਦ ਜਿਹੜੀ ਆ ਜਿਹੜੀ ਆ ਐਫ ਆਈ ਆਰ ਜਿਹੜੀ ਕੱਟੀ ਗਈ ਆ, ਇੱਕ ਮਹੀਨੇ ਬਾਅਦ ਇਹਦੇ ਵਿੱਚ ਜਿਹੜਾ ਵਾ ਐਫ ਆਈ ਆਰ ਰਜਿਸਟਰਡ ਕੀਤੀ ਗਈ ਆ। ਉਸ ਦੇ ਵਿੱਚ ਜਿਹੜੀ ਸ਼ਿਕਾਇਤ ਕਰਤਾ ਵਾ ਉਸ ਦੇ ਉੱਤੇ ਵੀ ਸਵਾਲ ਜਿਹੜੇ ਖੜ੍ਹੇ ਹੁੰਦੇ ਆ ਕਿ ਕਿ ਉਸਨੇ ਜਿਹੜਾ ਮੈਡੀਕਲ ਕਰਵਾਇਆ ਜਾਂ ਐਮ ਐਲ ਆਰ ਕਟਵਾਈ, ਇੱਕ ਮਹੀਨੇ ਬਾਅਦ ਇਹਦੀ ਤਫਤੀਸ਼ ਕਿਉਂ ਨਹੀਂ ਕੀਤੀ ਗਈ। ਤੇ ਲਗਾਤਾਰ ਤੁਸੀਂ ਦੇਖਿਆ ਕਿ ਹੜ੍ਹਾਂ ਦੇ ਵਿੱਚ ਵੀ bhana sidhu ਬੜੋ ਜਿਹੜੀ bhana sidhu ਵੱਲੋਂ ਲੋਕਾਂ ਦੀ ਹੈਲਪ ਕਰੀ ਕੀਤੀ ਗਈ। bhana sidhu ਹੋ ਗਿਆ, lakha sidhana ਹੋ ਗਿਆ, ਜਿਹੜੇ ਯੂਟਿਊਬਰ ਆ, ਇਹਨਾਂ ਵੱਲੋਂ ਕਾਫੀ ਸਰਕਾਰ ਦੇ ਖਿਲਾਫ ਵੀ ਬੋਲਿਆ ਜਾਂਦਾ ਵਾ। ਪਰ ਕਿਤੇ ਨਾ ਕਿਤੇ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਜੋ ਇਹ ਕੰਮ ਪਹਿਲਾਂ ਨਹੀਂ ਹੁੰਦੇ ਸੀਗੇ। ਹੁਣ ਏਜੰਟ ਵੱਲੋਂ ਵੀ ਇੱਕ ਉਲਟਾ ਹੁਣ ਜੋ ਖਬਰਾਂ ਸੁਣਨ ਨੂੰ ਆ ਰਹੀਆਂ ਕਿ ਏਜੰਟ ਦੇ ਕੋਲੋਂ ਜਿਹੜੇ ਆ bhana sidhu ਨੇ ਉਹਨਾਂ ਨੂੰ ਉਹਨਾਂ ਦੇ ਕੋਲੋਂ ਪੈਸੇ ਦੀ ਡਿਮਾਂਡ ਕੀਤੀ, ਪਰ ਜਿਹੜੇ ਜਿਨ੍ਹਾਂ ਦੇ bhana sidhu ਨੇ ਪੈਸੇ ਵਾਪਸ ਕਰਵਾਏ ਨੇ ਉਹਨਾਂ ਵੱਲੋਂ ਵੀ ਕਾਫੀ ਖਬਰਾਂ ਆਈਆਂ ਕਿ bhana sidhu ਨੇ ਸਾਡੇ ਕੋਲੋਂ ਇੱਕ ਰੁਪਏ ਦੀ ਮੰਗ ਨਹੀਂ ਕੀਤੀ। ਕਿਤੇ ਨਾ ਕਿਤੇ ਦੋਸਤੋ ਇਹ ਵੀ ਗੱਲਾਂ ਸਹੀ ਨੇ ਕਿ YouTube 'ਤੇ ਆਪਾਂ ਕਿਸੇ ਕਿਸੇ ਬਾਰੇ ਵੀ ਆਪਾਂ ਗਲਤ ਬੋਲਦੇ ਹਾਂ ਜਾਂ ਭੱਦੀ ਸ਼ਤਾਬਦੀ ਵਰਤਦੇ ਹਾਂ, ਆਪਾਂ ਨੂੰ ਨਹੀਂ ਵਰਤਣੇ ਚਾਹੀਦੀ ਇੱਦਾਂ ਦੀ, ਪਰ ਹਰੇਕ ਜਗ੍ਹਾ ਤੇ bhana sidhu ਦੇ ਹੱਕ ਦੇ ਵਿੱਚ ਹਰ ਇੱਕ ਲੋਕ ਜਿਹੜੇ ਨੇ ਉਹ ਆ ਰਹੇ ਨੇ। ਤੇ ਜੋ ਧਾਰਾ ਲਗਾਈ ਗਈ ਏ ਤਿੰਨ ਸੌ ਉਨਾਸੀ ਬੀ, ਇੱਕ ਬਹੁਤ ਵੱਡੀ ਧਾਰਾ ਹੈ, ਇਸ ਵਿੱਚ bhana sidhu ਨੂੰ ਦਸ ਸਾਲ ਦੀ ਜਿਹੜੀ ਆ ਉਹ ਸਜ਼ਾ ਵੀ ਹੋ ਸਕਦੀ ਆ। ਤੇ ਹੁਣ ਦੇਖਦੇ ਹਾਂ ਹੁਣ ਅਗਲਾ ਕੀ ਅੱਗੇ ਨਿਕਲ ਕੇ ਜਿਹੜਾ ਸਿੱਟਾ ਆਉਂਦਾ ਇਸ ਦਾ, ਕਿੰਨੀ ਦੇਰ 'ਚ ਉਹਨਾਂ ਨੂੰ ਜ਼ਮਾਨਤ ਮਿਲਦੀ ਏ। ਤੇ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਖਬਰ ਉੱਤੇ, ਜਿਹੜੇ ਜਿਹੜੀ ਅਸੀਂ ਖਬਰ ਬਾਰੇ ਤੁਹਾਨੂੰ ਅੱਜ ਜ਼ਿਕਰ ਕੀਤਾ ਵਾ, ਤੇ ਆਪਣੇ ਜਿਹੜੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ, ਧੰਨਵਾਦ।